ਚਾਹੁੰਦੇ ਹੋ ਪੰਜਾਬ ਦੀ ਝਾਕੀ ਜਿਹੜੀ 26 ਜਨਵਰੀ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਕੀਤੀ?
ਦੇਖੋ, ਬੜਾ ਕਲੀਅਰ ਕੱਟ ਹੈ ਕਿ ਕੇਂਦਰ ਜਿਹੜਾ ਪੰਜਾਬ ਨਾਲ ਵਿਤਕਰਾ ਕਰ ਰਿਹਾ। ਮਾਨ ਸਾਹਿਬ ਨੇ, ਸਾਡੇ ਸੀਐਮ ਸਾਹਿਬ ਨੇ ਬੜਾ ਕਲੀਅਰ ਕੱਟ ਕਿਹਾ ਕਿ ਸੈਂਟਰ ਜਾਣ ਬੁੱਝ ਕੇ ਇਹ ਵਿਤਕਰਾ ਕਰ ਰਿਹਾ। ਜਿਸ ਸਟੇਟ ਦਾ, ਜਿਸ ਸੂਬੇ ਦੀਆਂ ਦੇਸ਼ ਦੀ ਆਜ਼ਾਦੀ ਸਭ ਤੋਂ ਵੱਧ ਕੁਰਬਾਨੀਆਂ, ਅੱਜ ਵੀ ਮਤਲਬ ਸਰਹੱਦਾਂ ਦੇ ਉੱਤੇ ਪੰਜਾਬ ਦੇ ਸਾਡੇ ਸੂਰਬੀਰ ਯੋਧੇ ਜਿਹੜੇ ਸੁਰੱਖਿਆ ਕਰ ਰਹੇ। ਆਪਾਂ ਰਾਤੀ ਤੁਸੀਂ ਦੇਖਿਆ ਕਿ ਆਪਣੇ ਇਲਾਕੇ ਦਾ ਇੱਕ ਨੌਜਵਾਨ ਫੌਜੀ ਵੀਰ ਜਿਹੜਾ ਸ਼ਹੀਦ ਹੋਇਆ। ਇਸ ਕਰਕੇ ਅਸੀਂ ਪਹਿਲਾਂ ਦੇਸ਼ ਨੂੰ ਆਜ਼ਾਦ ਕਰਾ, ਹੁਣ ਦੇਸ਼ ਦੀ ਰੱਖਿਆ ਕਰ ਰਹੇ। ਸੋ ਇਹ ਪੰਜਾਬ ਨਾਲ ਇੱਕ ਪੋਲੀਟੀਕਲ ਵਿਤਕਰਾ ਜਿਹੜਾ ਉਹ ਕੀਤਾ ਜਾ ਰਿਹਾ। ਬਸ ਇਹ ਆ ਮਤਲਬ ਬੀਜੇਪੀ ਉਹ ਗਲਤ ਗੱਲ।
ਜਾਖੜ ਸਾਹਿਬ ਹੋਣੀ ਕਹਿ ਰਹੇ ਕਿ ਝਾਕੀ ਤਾਂ ਰੱਦ ਕੀਤੀ ਕਿ ਸੀਐਮ ਸਾਹਿਬ ਤੇ ਕੇਜਰੀਵਾਲ ਦੀ ਫੋਟੋ ਆ। ਸਾਨੂੰ ਚੈਲੰਜ ਕੀਤਾ ਤੇ ਮੈਂ ਮੇਰੀ ਫੋਟੋ
ਉਹ ਤਾਂ ਕੱਲ੍ਹ ਹੀ ਦਿੱਤਾ ਉਹਨੂੰ। ਦੇਖੋ, ਸੀਐਮ ਸਾਹਿਬ ਨੇ ਬੜਾ ਕਲੀਅਰ ਕੱਟ ਕਿਹਾ। ਹੁਣ ਜਾਂ ਤੇ ਜਾਖੜ ਸਾਹਿਬ ਸਾਬਤ ਕਰ ਦੇਣ ਤੇ ਜਾਂ ਸੀਐਮ ਸਾਹਿਬ ਨੇ ਕਿਹਾ ਮੈਂ ਸਿਆਸਤ ਛੱਡ ਦਿੰਦਾ ਜਾਂ ਤੁਸੀਂ ਛੱਡੋ। ਮਤਲਬ ਝੂਠ ਬੋਲ ਰਹੇ। ਪੰਜਾਬ ਦੇ ਅੰਦਰ ਬੀਜੇਪੀ ਦਾ ਝੂਠ ਚੱਲਣਾ ਨਹੀਂ, ਭਾਵੇਂ ਜੋ ਮਰਜ਼ੀ ਹੋ ਜਾਏ। ਇਹ ਸਾਬਤ ਹੋ ਗਿਆ ਕਿ ਬੀਜੇਪੀ ਹਮੇਸ਼ਾ ਪੰਜਾਬ ਵਿਰੋਧੀ ਸੀਗੀ ਤੇ ਪੰਜਾਬ ਵਿਰੋਧੀ ਰਹੂਗੀ ਤੇ ਪੰਜਾਬ ਦੇ ਲੋਕ ਇਹਨੂੰ ਮੂੰਹ ਨਹੀਂ ਲਾਉਣਗੇ, ਭਾਵੇਂ ਜੋ ਮਰਜ਼ੀ ਹੋ ਜਾਏ।